ਦੋ ਭਰਾ ਰੱਖੇ ਨੇ
ਹਾਏ ਮਾਮੀ ਆ ਗਈ ਨਹੀਂ ਮਾਮੀ ਮਾਮੀ ਸਤਿ ਸ਼੍ਰੀ ਅਕਾਲ ਮਾਮੀ ਆ ਕੀ ਲਈਆਂ
ਤੇ ਸੱਸ ਮੈਂ ਅੰਦਰ ਤਾਂ ਵੜ ਜਾਣ ਦੇ ਉਹ ਜਲੂਸ ਕੱਢ ਬਸ ਕਹਿਣਾ ਭੁੱਖਾ ਹੈਗਾ ਆ ਮੁੰਡੇ ਨੂੰ ਤਾਂ ਨਾ ਜਮਾ ਅਕਲ ਹੁੰਦੀ ਨਹੀਂ ਹੈਗੀ ਕੋਈ ਨੀ, ਜਾਣ ਦੇ ਮੈਨੂੰ।
ਹਾਏ ਭਾਬੀ ਭਾਬੀ ਤੂੰ ਵੀ ਖਾਣਾ ਸੋ
ਕਿੱਥੋਂ ਹੋ ਕੇ ਆਇਆ ਸੇਬ
ਮਾਮੀ ਆ ਗਈ
ਹਾਂ
ਹੂੰ ਦਫ਼ਤਰ ਲਿਆ ਮੰਮੀ ਰੱਸੀ ਘਰ ਹੋ ਠੀਕ ਹੋ ਮੰਮੀ
ਸਤਿ ਸ੍ਰੀ ਅਕਾਲ ਨਹੀਂ ਮੈਂ ਤਾਂ ਠੀਕ ਆ ਇਹਨੂੰ ਮਾੜੀ ਮੋਟੀ ਅਕਲ ਤਾਂ ਦੇ ਦਿਆ ਕਰੇ ਤੇਰੀ ਮਾਂ ਨੂੰ ਤਾਂ ਸੱਚੀ ਸਾਰੀ ਉਮਰ ਹੋ ਗਈ ਮੈਂ ਤਾਂ ਹੀ ਦੇਖਦੀ ਨੂੰ।
ਬਹਿ ਜਾਓ ਮੰਮੀ
ਕੋਈ ਨਾ ਤੂੰ ਬਹਿ ਜਾ ਮੈਂ ਤਾਂ ਇੱਥੇ ਬਹਿ ਜਾਂਦੀ ਹਾਂ।
ਹੋਰ ਸੁਣਾਓ ਮੰਮੀ ਤੁਸੀਂ ਫੋਨ ਕਰ ਦਿੰਦੇ ਤੁਹਾਨੂੰ ਲੈ ਆਉਂਦੇ
ਕੋਈ ਨਹੀਂ ਚੱਲ ਫਿਰ ਕੀ ਹੁੰਦਾ ਦੋ ਘੜੀ ਤੁਰਨਾ ਵੀ ਚਾਹੀਦਾ ਮੇਰੀ ਤਾਂ ਸਿਹਤ ਠੀਕ ਆ ਆ ਕੀ ਜੱਬ ਜਾ ਕਰੀ ਜਾਂਦੀ ਆ
ਹੋਰ ਸਿਹਤ ਠੀਕ ਆ ਮੰਮੀ ਮੰਮੀ ਕੁਮਾਰ ਸੀਗਾ ਮੈਂ ਕਿਹਾ ਚੱਲ ਬਣਾ ਲਾਂਗੇ ਉਧਰ ਲੱਗਿਆ ਸੀ।
ਅੱਛਾ ਚਾਰ ਚੂਰ ਪਾਉਂਦੀ ਹੋਣੀ ਨੇ ਤੂੰ ਤਾਂ ਚਾਰ ਸੋਹਣਾ ਪਾ ਲੈਣੀ
ਆਪਣੇ ਹਾਂ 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 ਆ ਰਾਜ ਹੀ ਟੱਕਰ ਗਿਆ ਤੈਨੂੰ ਇਹ ਤਾਂ ਪੁੱਛਣਾ ਮੰਮੀ ਦੁਖੀ ਕਰ ਲਿਆ ਇਹਨੇ ਤਾਂ ਮੈਨੂੰ
ਬਈ ਬਹਿ ਜਾ ਕਿਤੇ ਹੁਣ ਖਾ ਲੈ ਲੈ ਤੂੰ ਹੀ ਖਾ ਲਾ ਸਾਰਾ ਕੁਛ ਉੱਥੇ ਨਾ ਮੈਥੋਂ ਤਾਂ ਕੇਲੇ ਸੀਗੇ ਵਿੱਚ ਡਿੱਗ ਪਏ ਆ ਬਚੇ ਜਾਏ ਵੱਡੇ ਦੇ ਉਹ ਨਾਲ ਆਇਆ ਸੀਗੇ ਕੋਈ ਮੋਟਰਸਾਈਕਲ ਨੇ ਤਾਂ ਮਾਰ ਦੇਣਾ ਸੀ ਲੈ ਫੜ ਆ ਵੀ ਫੜ ਲੈ ਹਾਏ ਨੀ ਨੀ ਕਹੇ ਜਾ ਘਰ ਦਾ
ਲੈ ਫੇਰ ਐਂ ਕਰਦਾ ਮੰਮੀ ਇਹ ਤਾਂ ਆਪ ਤਾਂ ਛੱਡ ਕੇ ਬਾਹਰ ਨੂੰ ਟੱਪ ਜਾਂਦੀ ਹੈਗੀ
ਹਾਂ ਮੈਂ ਵੀ ਪੁੱਛਦੀ ਸੀ ਕਿ ਦੀਦੀ ਨਹੀਂ ਹੈਗੀ ਰਕਾਨ ਬੀਬੀ
ਹੂੰ ਹੂੰ ਰੋਟੀ ਖਾਣਾ ਭਾਬੀ ਰੋਟੀ ਖਾਣਾ ਖਾ ਲਿਆ
ਕੀ ਪਤਾ 10 ਵਜੇ ਦੀ ਗਈ ਹੈ ਘਰੋਂ ਜਮੀ ਨਹੀਂ ਘਰੇ ਖੜਦੀ ਹੈਗੀ ਗੀ ਜੇ ਔਰ ਉਹ ਦਿਮਾਗ ਖਾ ਲੈਂਦਾ ਗਾ।
ਆ ਤੇਰੇ ਪੱਲੇ ਪਾ ਜਾਂਦੀ ਹੈ ਮਾਰ ਖਾਣ ਨੂੰ
ਪਹਿਲਾਂ ਤਾਂ ਰੱਜਦਾ ਨਹੀਂ ਸਾਰਾ ਦਿਨ ਇਹ।
ਆ ਦੇਖ ਨਹੀਂ ਤਾਂ ਜਮੀ ਨੀ। ਇਹਦਾ ਮੈਂ ਤਾਂ ਕਹਿੰਦੀ ਹਾਂ ਤੁਸੀਂ ਨਾ ਉੱਥੇ ਛੱਡਿਓ ਆ ਹੁੰਦਾ ਨਹੀਂ ਤਾਂ ਆਸ਼ਰਮ ਜਾ ਉਹ 'ਚ ਛੱਡਿਓ
ਮੰਮੀ
ਕਹਿੰਦੀ ਮੇਰਾ ਜੀ ਨਹੀਂ ਲੱਗਦਾ ਆਸ਼ਰਮ ਚ ਨੂੰ ਛੱਡ ਕੇ
ਮੰਮੀ
ਨਾਲੇ ਸਾਂਭਦੀ ਨਹੀਂ ਹੈਗੀ ਕਿ ਰੋਟੀ ਵੀ ਨਹੀਂ ਖਵਾਉਂਦੀ ਸੱਚੀ ਅਕਾ ਲੈਂਦਾ ਮੈਨੂੰ ਤਾਂ ਇਹ ਚਾਰ ਚਾਰ ਵਾਰ ਤਾਂ ਰੋਟੀਆਂ ਖਾਂਦਾ ਹੈ
ਹਾਂ ਹਾਂ
ਬਸ ਬੇ ਭੱਗ ਜਾ ਅੰਦਰ ਟੁੱਟ ਜਾਣਾ ਗੱਲ ਹੀ ਨਹੀਂ ਕਰਨ ਦਿੰਦਾਗਾ
ਐਂ ਵਿੱਚ ਬੋਲੀ ਜਾਊਗਾ
ਹੋਰ ਕੀ ਹੈਗਾ ਨਾ ਕਿੱਧਰ ਵਗ ਜਾਂਦੀ ਹੈ ਤੜਕੀ ਵਗ ਗਈ ਹੈ ਅੱਜ
ਮੰਮੀ ਬਸ ਇਹਨਾਂ ਤਾਂ ਦੁਖੀ ਕਰ ਰੱਖਿਆ ਗਾ।
ਤੇ ਤੇਰੇ ਨਾਲ ਹੱਥ ਵਟਾਵੇ ਆ ਤੈਨੂੰ ਪੰਗਾ ਪਾ ਜਾਂਦੀ ਹੈਗੀ
ਹੂੰ ਕਿੱਥੇ ਕੰਮ ਨੂੰ ਤੈਨੂੰ ਕੰਮ ਤਾਂ ਹੋਵੇ ਨਾ ਬਸ ਬਾਹਰ ਅੰਦਰ ਹੋਵੇ ਤੋਰਾ ਫੇਰਾ
ਹਾਂ ਬਸ ਉੱਥੇ ਜਾ ਕੇ ਤੇਰੀਆਂ ਭੰਡੀਆਂ ਕਰਦੀ ਹੋਣੀ ਹੈ
ਹਾਂ ਚੁਗਲੀਆਂ ਤੋਂ ਬਿਨਾਂ ਬਸ ਕੋਈ ਚੁਗਲੀਆਂ ਵਾਲੀ ਸਹੇਲੀ ਤੇ ਹੈ ਹੀ ਨਹੀਂ ਉਹਦੇ ਕੋਲ ਬੈਠੀ ਨਹੀਂ ਹੈਗੀ
ਢਿੱਡ ਤੇ ਗੋਲਾ ਬਣ ਜਾਂਦਾ ਵੱਡਾ ਸਾਰਾ ਆ ਜਾ ਕੇ ਬਾਹਰ ਗੋਲੇ ਆਉਂਦੀ ਆ ਉਹ ਗੱਲ ਹੈ
ਹੈ। ਵਧੀਆ ਹੋ ਗਿਆ ਤੂੰ ਆ ਗਈ ਇਹ ਤਾਂ ਕੱਲ ਕਹੀ ਜਾਂਦੀ ਸੀ ਕਹਿੰਦੀ ਮੈਂ ਪੇਕੀ ਜਾ ਕੇ ਆਉਣੀ ਆ ਮੈਂ ਤਾਂ ਇਹਨਾਂ ਨੂੰ ਕਹੀ ਜਾਂਦੀ ਸੀ ਮੈਂ ਕਿਹਾ ਹੋਰ ਉਹਨਾਂ ਤੇ ਲੜਾਈ ਪਵਾ ਕੇ ਆਊਗੀ
ਹਮ। ਹੁਣ ਕੀ ਸੁਣਦਾ ਹੈ ਇਹਨੂੰ ਐ ਮੇਰੀ ਮਾਂ ਨੇ
ਇਹਨਾਂ ਨੂੰ ਸਾਰਾ ਪਤਾ ਲੱਗਦਾ ਜਾ ਨਿੱਕੇ ਬੀਬੀ ਨੂੰ ਸੱਦ ਲਿਆ ਕਹ ਮਾਮੀ ਆਈ ਹੈ
ਜਾ ਵੇ ਹੁਣ ਤਾਂ ਮਾਮੀ ਆਈ ਤਾਂ ਭੱਜ
ਜਾ ਭੱਜ ਜਾ। ਲੈ ਮੈਂ ਵੀ ਬੈਠ ਤੂੰ ਮੈਂ ਪਾਣੀ ਪੀਉਂ
ਗੱਲ ਸੁਣੀ ਹੈ ਅੰਦਰ ਚੱਲ ਕੋਈ ਨਾ ਪਾਣੀ ਪੀ ਲਾਂਗੇ ਮੈਂ ਕਿਹਾ ਇਹ ਤਾਂ ਹੈ ਨਹੀਂਗਾ ਵੀ ਘਰੇ ਕੋਈ ਕੰਮ ਕਾਰ ਕਰ ਲਈਏ ਹਨਾ
ਮੰਮੀ
ਹਾਂ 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 ਜਾ ਸੱਦ ਲਿਆ ਐਂ ਕਰਦਾ।
ਬਸ ਨਹੀਂ ਬਾਂਦਰ।
ਕਿੱਥੇ ਪੱਲੇ ਪਿਆ ਹੈਗਾ ਹਾਏ ਹਾਏ ਚੱਲ ਕੋਈ ਨਾ ਮੈਂ ਤਾਂ ਥੱਕ ਗਈ ਸੱਚੀ।
ਦੁਖੀ ਕਰਤਾ ਮਾਮੀ ਨੇ
ਮੈਂ ਕਿਹਾ ਘਰੇ ਹੋਣਾ ਨਹੀਂ ਹੈਗਾ ਕਾਲਾ।
ਤੂੰ ਫੋਨ ਨਾ ਨਾ ਘਰੇ ਹੀ ਸੀਗੇ ਮਾਮੀ।
ਅੱਛਾ।
ਹਾਂ ਘਰੇ ਸੀਗੇ ਹੁਣੀ ਮਾੜਾ ਜਿਹਾ ਇੱਧਰ ਦੁਕਾਨ ਤੇ ਜਵਾਕਾਂ ਨੇ ਕੁਝ ਖਾਣ ਨੂੰ ਲਿਆ ਦੇ ਤੇ ਇੱਧਰ ਨੂੰ ਹੁਣੀ ਗਏ ਹੈਗੇ।
ਹਾਂ ਚਲ ਆ ਜੀ ਤਾਂ ਚੰਗੀ ਗੱਲ ਹੈ ਬਸ ਅੱਖ ਹੀ ਕਹਿੰਦੀ ਹੈ।
ਹਾਂ।
ਉੱਥੇ ਕਿਹੜਾ ਇਹ ਟਿਕਣ ਦਿੰਦੀ ਸੀਗੀ ਸਾਨੂੰ।
ਤੇ
ਹਾਂ ਮਖਤਿਆਰੀ ਇਹਦੀ ਇੱਥੇ ਵੀ ਇਹਦੀ ਤੇ ਉੱਥੇ ਵੀ ਇਹਦੀ।
ਬਾਲੀ ਚੌਧਰ ਉਹ ਕਰਦੀ ਆ ਮਾਮੀ ਇਹ ਮੈਂ ਤਾਂ ਐ ਨਹੀਂ ਹੈਗਾ ਮੇਰੀ ਇੰਨੀ ਮਜਾਲ ਨਹੀਂ ਹੈਗੀ ਵੀ ਮੈਂ ਤਾਂ ਸਾਹਮਣੇ ਕੋਈ ਚੀਜ਼ ਮੰਗਾ ਦੂੰਗੀ।
ਖਿੱਚੀ ਰੱਖਿਆ ਕਰ। ਹਾਂ।
ਕੀ ਖਿੱਚੀ ਲਗਾ ਤਾਂ ਸਾਹ ਨਹੀਂ ਭਰਨ ਦਿੰਦੀ ਪੂਰਾ।
ਚੱਲ ਕੋਈ ਨਾ।
ਬਸ ਸਾਰਾ ਦਿਨ ਆਹ ਕਾਮਲੇ ਨੂੰ ਕਾਮਲੇ ਨੂੰ ਖਾਣ ਨੂੰ ਮਿਲੀ ਜਾਵੇ ਕਾਮਲੇ ਨੂੰ ਖਾਣ ਨੂੰ ਮਿਲੀ ਜਾਵੇ।
ਆਹੋ ਕਮਾਈ ਕਰਨ ਵਾਲੇ ਤੁਸੀਂ ਦੋਨੇ ਜੀ।
ਫੇਰ?
ਇਹ ਖਾਣ ਵਾਲੀ ਹੋ ਗਏ।
ਤੇਰੇ ਸਾਹਮਣੇ ਮੈਂ ਤਾਂ ਕਦੇ ਚਾਰ ਪਾ ਕੇ ਵੇਚਤਾ ਕਦੇ ਕਿਵੇਂ ਕਰਤਾ ਕਦੇ ਕਿਵੇਂ ਕਰਤਾ ਇਹ ਨਹੀਂ ਛੁੱਟੀ ਮਾਰਦੇ।
ਕੁੜੀ ਪੁੱਤ ਤੂੰ ਤਾਂ ਘਰਾਣੇ ਘਰ ਦੀ ਧੀ ਆਂ। ਤੇਰਾ ਤਾਂ ਮੈਨੂੰ ਪਤਾ ਹੈਗਾ ਤੇਰੀ ਤਾਂ ਕੋਈ ਅੱਜ ਤੱਕ ਕਹਿੰਦੇ ਸ਼ਿਕਾਇਤ ਨਹੀਂ ਹੈਗੀ।
ਹੋਰ ਕੀ ਮੈਂ ਤਾਂ ਉਹਦੇ ਮਾਂ ਪਿਓ ਨੂੰ ਗਾਲਾਂ ਦਿੰਦੀ ਹਾਂ ਵੀ ਦੇਖ ਲਾ ਉਹ ਕਰਨ ਵੇਲੇ ਵਿਆਹੁਣ ਵੇਲੇ ਆਹ ਕਮਲਾ ਤਾਂ ਦੇਖ ਲੈਂਦੇ।
ਨਾ ਜ਼ਮੀਨ ਦਾ ਅੱਧ ਬਣਾਉਣ ਵੇਲੇ ਉਹ ਕਰ ਦੇਣਗੇ ਮੂਹਰੇ
ਇਹਨੂੰ ਮੂਹਰੇ ਕਰ ਦੂਗੀ ਹਾਂ। ਇਹਨੂੰ ਕਹਿ ਦਿੰਦੀ ਐ ਵੀ ਤੂੰ ਅੱਧ ਦਾ ਮਾਲਕ ਹੈਗਾ।
ਕੁੜੇ ਲਾਈਟ ਲੂਟ ਹੈ ਨਹੀਂ?
ਨਾ ਮੰਮੀ ਤਾਂ ਇਹ ਤਾਂ ਬਾਹਰ ਖੋਲੀ ਬੈਠੀ ਸੀ ਨਹੀਂ ਤੈਨੂੰ ਪਤਾ ਮੈਂ ਤਾਂ ਕਦੋਂ ਬਾਹਰ ਖੋਲ ਕੇ ਬੈਠੀ ਐ।
ਓਹੋ ਗਰਮੀ ਕਿੰਨੀ ਹੈ ਕੁੜੀਏ ਬਾਹਲੀ ਗਰਮੀ ਪਾਣੀ ਲਿਆ ਦੇ ਹੁਣ ਲਿਆ ਦੇ।
ਨਾ ਮੈਂ ਲਿਆਉਣੀ ਆ ਪਾਣੀ ਕੋਈ ਨੀ। ਹਾਂ
ਹਾਏ ਹਾਏ, ਦਿਮਾਗ ਖਰਾਬ ਹੋਊਗਾ ਜਮੀ ਨਹੀਂ ਅਕਲ ਹੈਗੀ ਵੀ ਬਾਰਾਂ ਚ ਝੋਲੇ ਫੜਦੇ ਹੁੰਦੇ ਨੇ।
ਐਕਸ਼ਨ।
ਹਾਏ ਮਾਮੀ ਆ ਗਿਆ ਮਾਮੀ ਆ ਗਿਆ
ਵੇ ਭਾਗ ਹੁਆ ਤੋ ਕਮਲੇ ਨੇ ਕਿੱਥੇ ਅੰਤ ਲੈਤਾ
ਮਾਮੀ ਆ ਗਿਆ ਮਾਮੀ।
ਐਕਸ਼ਨ।
ਹੋਰ ਠੀਕ ਹੈ ਸੁੱਖੀ?
ਠੀਕ ਹੈ। ਤੂੰ ਦੱਸ
ਕੋਈ ਫੋਨ ਫਾਨ ਕਰੇ ਨਹੀਂ ਆਈ ਆ ਕਿ ਬਿਨਾਂ ਦੱਸੇ ਬਹਿ ਜਾ।
ਬਿਨਾਂ ਦੱਸੇ ਕੀ ਫਿਰ ਮੈਂ ਕੁਛ ਉਹ ਕਰ ਲਿਆ ਮੈਂ ਕਿਹਾ ਚੱਲ ਜਾ ਆਵਾਂ।
ਅੱਛਾ।
ਲੈ ਲੈ ਮੰਮੀ ਪਾਣੀ ਪੀ ਲੋ
ਚੱਲ ਵਧੀਆ ਕਰਿਆ।
ਹਾਂ ਹੁਣੀ ਆਈ ਆ ਹਲੇ।
ਥੋੜੀਆਂ ਆਈਆਂ
ਹਾਂ ਤੇ ਤੂੰ ਕਿੱਥੇ ਹਾਜ਼ਰੀ ਲਾਈ
ਨਹੀਂ ਮੈਂ ਤਾਂ ਇੱਥੇ ਹੀ ਗਈ ਸੀਗੀ ਇਹਨੇ ਦੱਸਿਆ ਮੈਨੂੰ ਤਾਂ ਜਾ ਕੇ ਨਿੱਕੇ ਨੇ।
ਇਹ ਟਿਕ ਜਾਣਾ ਗੱਲ ਕਰ ਲੈਂਦੇ
ਮੈਂ ਇਹਦੀ ਕਿਹੜਾ ਸਮਝ ਆਈ ਆ ਐ ਕਰੀ ਜਾ ਅਵਾ ਮੈਂ ਨਾ ਮੈਂ ਮਾਂ ਆਖਾ ਪਤਾ ਨਹੀਂ ਕੀ ਕਹੀ ਜਾਂਦਾ ਹੈਗਾ। ਸਮਝ ਹੀ ਨਹੀਂ ਆਈ ਮੈਨੂੰ ਤੇਰੀ।
ਖਾ ਲਾ ਹੁਣ ਇਹਨੂੰ ਖਾ ਲਾ। ਨਹੀਂ ਭੈਣ
ਹਾਂ ਬਾਹਰ ਜਾ ਕੇ ਟਿੱਕੇ ਨਹੀਂ ਕਰਦੇ ਹੁੰਦੇ ਟਿਕ ਕੇ ਬਹਿ ਜਾ। ਚੁੱਪ ਕਰ ਜਾ ਤੇ ਮਾਮੀ ਕੀ ਆਖੂਗੀ?
ਹੁਣ ਬੀਬੀ ਨਾਲ ਦੇ।
ਹਾਂ।
ਇਹਨੂੰ ਕੋਈ ਚੰਗੀ ਦਵਾਈ ਬੂਟੀ ਦਵਾ ਦਿੰਦੀ ਹੁਣ ਤੱਕ ਤਾਂ ਦੇਖ ਲੈ ਦੱਸ। ਆਈ ਚੰਗਾ ਨਹੀਂ ਲੱਗਦਾ ਰਿਸ਼ਤੇਦਾਰੀ ਚ ਕਿਤੇ ਜਾਂਦੇ ਆ ਨਾ ਉਦੋਂ ਵੀ ਬੁਰਾ
ਮੈਂ ਲਾ ਲਾ
ਫਿਰ ਹੁਣ ਦੱਸ ਇਹਦੇ ਕਿਹੜਾ ਕਿਸਮਤ ਹੈ ਭੈਣੇ ਆਪਦੀ। ਹਾਂ ਇਹਦੇ ਕਿਹੜਾ ਜੀ ਕਰਦਾ ਹੈਗਾ ਵੀ ਮੈਂ ਬਣ ਜਾ।
ਮੈਂ ਮੈਂ ਨਹੀਂ ਕਿ
ਹਾਂ ਬਥੇਰਾ ਢਿੱਡ ਮੱਚਦਾ ਇਹਨੂੰ ਦੇਖ ਕੇ ਮੇਰਾ।
ਢਿੱਡ ਤਾਂ ਸਾਡਾ ਵੀ ਮਾਰ ਮੱਚਦਾ ਹੈਗਾ ਹੈ।
ਹਾਂ।
ਉਹ ਉਹੀ ਗੱਲ ਉਹ ਤਾਂ ਜਵਾਕ ਦੇਖਾ ਨਾ ਉਸੇ ਮਾਂ ਨੇ ਇਹ ਜੰਮਿਆ ਹੈ।
ਹਾਂ। ਹਾਂ ਉਹ ਕਿੱਡਾ ਸਿਆਣਾ ਗਾ ਇਹ ਦੇਖਦਾ ਹੁਣ ਵੀਹ 25 ਸਾਲ ਦਾ ਹੋ ਗਿਆ।
ਹਾਂ।
ਆਏ ਕਰੀ ਜਾਂਦਾ ਗਾ ਸਾਰੀ ਰਾਤ ਉਂਘ ਨਹੀਂ ਆਉਂਦੀ ਇਹਦੀ ਟੈਨਸ਼ਨ ਚ।
ਹੋਰ ਮਾਂ ਇਹਨੇ ਤਾਂ ਉੱਥੋਂ ਮਾਮੀ ਦਾ ਨਾ ਬਾਹਰ ਚੋਂ ਆਉਂਦੀ ਦਾ ਜਲੂਸ ਕੱਢਤਾ ਬਾਹਰ ਚ ਖੋਲਿਆ ਲਫਾਫਾ ਲੈ।
ਚੱਲ ਤੇਰੀ ਮਾਮੀ ਨੂੰ ਪਤਾ ਹੀ ਆ ਵੀ ਇਹ ਫਿਰ ਹੈ ਹੀ ਹੈ ਵਿਚਾਰਾ ਸਿੱਧਾ ਮੋਟੀ ਮੱਤ ਦਾ
ਪਤਾ ਤਾਂ ਹੈਗਾ ਗਾ ਫਿਰ ਭੈੜਾ ਲੱਗਦਾ ਕੋਈ ਲੰਘਿਆ ਜਾਂਦਾ ਹੋਵੇ।
ਜੇ ਇਹਨੂੰ ਕਿਹੜਾ ਪਤਾ ਲੱਗਦਾ ਹੁਣ ਵੀ ਮੈਂ ਭੈੜਾ ਲੱਗਦਾ ਜੇ ਇਹਨੂੰ ਪਤਾ ਹੋਵੇ ਤਾਂ ਇਹ ਕਿਉਂ ਐ ਕਰੇ?
ਚੱਲ ਛੱਡ ਪਰਾਂ ਝੇੜੇ ਇਹ ਤਾਂ ਜਿਹੋ ਜਿਹਾ ਹੈਗਾ ਹੈ।
ਚੱਲ ਤੂੰ ਦੱਸ ਹੁਣ ਮੈਂ ਠੀਕ ਸੀਗਾ?
ਬਸ ਠੀਕ ਸੀ।
ਤੇ ਆਪਦਾ ਦੱਸ ਠੀਕ ਰਹਿੰਦੀ ਆ?
ਵਧੀਆ ਜਵਾਕ ਜਿਹੜੇ ਠੀਕ ਹੈ ਸਾਰੇ ਤੇਰੇ ਪੋਤੇ ਪੋਤੀਆਂ ਸਾਰੇ ਅੱਛਾ ਅੱਛਾ ਚੱਲ ਚੰਗਾ ਬਾਹਰ ਜਾ ਟਿੱਕੇ ਕੋਈ ਨਹੀਂ ਇੱਧਰ ਨੂੰ ਕਰ ਲਾ ਐਂ ਕਰੀ ਜਾਊਗਾ ਬਸ ਦਿਨ ਰਾਤ ਆਪ ਦਾ ਆਪ ਹੀ ਤੋੜੀ ਜਾਂਦਾ ਹੋਰ ਹੁਣ ਨਾ ਕਿਤੇ ਕੋਈ ਦਵਾਈ ਬੂਟੀਆਂ ਵੀ ਇਹ ਤਾਂ ਬਥੇਰਾ ਹਸਪਤਾਲਾਂ ਚ ਰਜਾ ਰਜਾ ਥੱਕ ਹੋ ਗਏ
ਵਧੀਆ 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 ਹੋਰ ਬਾਵਾ ਹੀ ਵਧੀਆ ਨੇ ਠੀਕ ਹੈ ਹਾਂ। ਹੂੰ ਕੰਮ ਕਰਨ ਨਹੀਂ ਨਾ ਕਰਨੀ। ਓਹੋ ਚੱਲ ਕੋਈ ਨਹੀਂ ਕਿਹਨੂੰ ਪਤਾ ਹੈ ਬੀਬੀ ਨਾਲ ਤੇ ਹੋ ਜੂ ਠੀਕ ਕੋਈ ਕਹਿੰਦੇ ਹੁੰਦੇ ਅਗਲਾ ਪਿਛਲਾ ਜਾਇ ਉਹਦੇ ਦਾ
ਹਾਂ। ਕੋਈ ਪਿਛਲਾ ਮਾੜੇ ਪਾਪ ਕਰਿਆ
ਹਾਏ
ਹੜਗਾ ਮਾਂ ਬੈਗ ਪਾੜੂਗਾ ਮਾਮੀ ਦਾ
ਓਹੋ ਇਹ ਕੁਛ ਨਹੀਂ ਤੇਰੀ ਮਾਮੀ ਦੇ ਬੈਗ ਚ ਜਾ ਅੰਦਰ ਵਗ ਜਾ ਉੱਥੇ ਪੈ ਜਾ ਜਾ ਕੇ ਅੰਦਰ ਪੈ ਜਾ ਆਹੋ ਜਾ ਵਗ ਜਾ ਆਦਾ ਪਤਾ ਹੈ ਨਾ ਸਾਰਾ ਵੀ ਮੈਂ ਅੰਦਰ ਨੂੰ ਕਹਿੰਦੀ ਆ
ਹਾਏ ਵੇ ਰੱਬਾ ਹਾਏ ਵੇ ਗਿੱਦੜ ਬਣਿਆ ਰਹਿੰਦਾ ਹੈਗਾ ਤਾਂ
ਸਾਰਾ ਇਹਦਾ ਪਤਾ ਗਾ
ਹਾਂ ਉਹ ਚਾਹ ਚੂਹ ਬਣਾ ਤੇ ਤੇਰੀ ਮਾਮੀ ਵਾਸਤੇ
ਨਾ ਹੁਣੀ ਆਈ ਸੀ ਬੇਬੇ ਮਾਮੀ ਕਹਿੰਦੀ ਗਰਮੀ ਬਾਹਲੀ ਹੈਗੀ ਪਾਣੀ ਪੀਤਾ ਹਜੇ
ਹਾਂ ਹੋਰ
ਅੱਛਾ ਇਹਨੇ ਕਿਹੜਾ ਫੋਨ ਕਰਦੇ ਨੇ ਤੈਨੂੰ ਕਾਲਾ ਚੜਾ ਲਿਆ ਮੈਂ ਮੋਟਰਸਾਈਕਲ ਤੇ
ਬਣਾਉਣੀ ਹੈ ਚਾਹ ਮੈਂ ਹਾਂ।
ਚੱਲ ਕੋਈ ਨਹੀਂ ਦੋ ਘੜੀ ਤੁਰ ਲਾਂਗੇ ਤਾਂ ਕੀ ਹੁੰਦਾ ਹੈਗਾ
ਨਾਲੇ ਮੰਮੀ ਆ ਤਾਂ ਵਧੀਆ ਹੈਗਾ ਪਹਿਲਾਂ ਜਦੋਂ ਬੰਦਾ ਫੋਨ ਕਰਕੇ ਆਉਂਦਾ ਆਇਆ ਆਉਂਦਾ ਨਾ ਉਦੋਂ ਕੋਈ ਉਹ ਨਹੀਂ ਹੁੰਦਾ ਜਦੋਂ ਸ- ਹਾਂ
ਹੁਣ ਦੇਖ ਲੈ।
ਮੌਕੇ ਦੇ ਜਾ ਕੇ ਹਾਂ
ਸਰਪ੍ਰਾਈਜ਼ ਦੇਤਾ ਤੂੰ ਤਾਂ ਆ ਕੇ
ਮੌਕੇ ਤੇ ਚਾਹ ਚੜਦੇ ਆ
ਚਾਹ ਚੜਦੇ ਆ
ਹਾਂ।
ਹੁਣ ਬੀਬੀ ਨਾਲ ਦੇ ਅੱਗੇ ਵੀ ਦੇਖ ਲੈ ਇੰਨਾ ਉਹ ਹੁੰਦਾ ਸੀ ਤਾਂ ਹੁਣ ਪੁਰਾਣੀ ਗੱਲ ਤੋਰ ਤਾਂ ਲਈ ਹੈ ਅੱਗੇ ਕਿਹੜੇ ਫੋਨ ਹੁੰਦੇ ਸੀ
ਹਾਂ ਹਾਂ ਤੁਰਤੀ ਪਤਾ ਲੱਗਦਾ ਜਾ ਜਾਂਦਾ
ਹਾਂ
ਉਹਦਾ ਐਂ ਪਤਾ ਲੱਗਦਾ ਤੇਰੇ ਵਰਗੀ ਮੇਰੇ ਵਰਗੀ ਅਚਨਚੇਤ ਕਹਿੰਦੇ ਨੀ ਹੁੰਦੇ ਕੋਈ ਕੁਛ ਕਰੀ ਜਾਂਦੀ ਆ
ਆ ਗਿਆ ਹਾਂ
ਹੂੰ
ਪੁਰਾਣੇ ਪੁਰਾਣੇ ਕੱਪੜਿਆਂ 'ਚ ਬੈਠੀਆਂ ਲਿਬੜੇ ਤੇ ਬੜਾ ਜਾਈ ਪ੍ਰਾਹੁਣਾ ਆ ਗਿਆ। ਐ ਨਹੀਂ ਪਤਾ ਗੋਹਾ ਪੱਕਦੀ ਫਿਰਦੀ ਮੋਢਾ ਪੜੋ ਦਿੰਦੀ ਆ
ਹਾਂ।
ਹਾਂ ਮੈਂ ਵੀ ਹੁਣ ਦੇਖਦੀ ਆ ਮੈਂ ਕਿਹਾ ਲੈ ਮਾਮੀ ਆ ਗਈ ਮੈਨੂੰ ਤਾਂ ਆਪ ਚਾਅ ਚੜ ਗਿਆ
ਹਾਂ ਭੱਜ ਕੇ ਕੱਪੜਾ ਲਿਆਉਣਾ ਚਾ ਕੇ ਮੰਜਾ ਡਾਉਣਾ ਭੱਜ ਭੱਜ ਕੇ ਹੁਣ ਭਾਈ ਨਹੀਂ ਉਹ ਸਫਾਈਆਂ ਕਰ ਦਿੰਦਾ ਹੁਣ ਤਾਂ ਪਹਿਲਾਂ ਹੀ ਹਾਂ ਚਾਹ ਤਾਂ ਖਤਮ ਹੋ ਗਏ ਮੋਬਾਈਲਾਂ ਨੇ ਕਰਤੇ
ਨਹੀਂ ਉਹ ਉਸੇ ਨੂੰ ਤਾਂ ਚਾਹ ਕਹਿੰਦੇ ਸੀ ਹੁਣ ਤਾਂ ਚਾਹ ਹੀ ਖਤਮ ਹੋ ਗਏ
ਮੋਬਾਈਲਾਂ ਨੇ ਤਾਂ ਜਮੀ ਜੜ ਵੜਤੀ ਦੁਨੀਆ ਦੀ
ਹਾਂ ਜੜ ਵੜਤੀ
ਚੱਲ ਮੇਰੇ ਆਈ ਤਾਂ ਚਾਹ ਹੋਇਆ ਤੈਨੂੰ
ਮਨ ਤਾਂ ਬੁਲਾਈ ਜਾ ਚੜਿਆ ਤੇਰਾ ਆਈ ਦਾ ਤੇ ਹੋਰ ਦੱਸ ਤੈਨੂੰ ਮੇਰੀ ਨੂੰਹ ਸੇਵਾ ਸੁਵਾ ਵਧੀਆ ਕਰੀ
ਲੈ, ਤੇਰੀ ਨੂੰਹ ਵਰਗਾ ਤਾਂ ਕਿੱਥੇ ਹੋਊਗਾ ਕੋਈ ਬਥੇਰੀ ਸੇਵਾ ਕਰਨ ਵਾਲੀ ਹੈ ਹਾਏ
ਅੱਛਾ ਮੈਨੂੰ ਤਾਂ ਐਂ ਲੱਗਿਆ ਵੀ ਜਿਵੇਂ ਤੈਨੂੰ ਕੁਝ ਪੁੱਛਿਆ ਹੀ ਨਹੀਂ ਹੁੰਦਾ
ਨਣਦ ਤਾਂ ਹੋਰ ਵੀ ਹੈਗੀ ਉਹਦੇ ਨਹੀਂ ਜਾ ਖੜਦੀ ਇੱਥੇ ਜੀ ਲੱਗਦਾ ਮੇਰਾ ਤਾਂ ਆ ਕੇ
ਅੱਛਾ ਅੱਛਾ
ਤੇ ਮੈਂ ਸੇਵਾ ਨਾ ਕਰੂੰਗੀ ਮੈਂ ਇਹਨੇ ਤਾਂ ਮੇਰਾ ਸਾਥ ਕਰਾਇਆ ਜਦੋਂ ਮੈਨੂੰ ਇਹ ਲਿਆਈ ਹੈ ਝੋਲੀ ਪਾ ਕੇ ਮੈਂ ਇਹਦੀ ਸੇਵਾ ਨਾ ਕਰੂੰ ਤਾਂ ਹੋਰ ਕਿਹਦੀ ਕਰੇ ਤੇ ਉਹੀ ਤਾਂ ਗੱਲ ਆ ਫਿਰ।
ਅੱਛਾ ਦੂਰੀ ਸਕੀਰੀ ਹੋ ਗਈ ਤੇਰੀ ਤਾਂ ਨਾ ਵਿਚੋਲਣ ਹੋ ਗਈ ਤੇ ਮਾਮੀ ਹੋ ਗਈ
ਮਾਮੀ ਹੋ ਗਈ ਹਾਂ ਲੈ ਮਾਮੀ ਮੈਂ ਰੋਟੀ ਲਾਉਣੀ ਆ ਤੁਹਾਡੇ ਵਾਸਤੇ ਚੰਗਾ ਤੁਸੀਂ ਕਰੋ ਗੱਲਾਂ
ਨਾ ਹੁਣ ਤੈਨੂੰ ਦੱਸਣ ਦੀ ਲੋੜ ਹੈ ਵਾਰ-ਵਾਰ ਪਤਾ ਤਾਂ ਹੈਗਾ ਤੈਨੂੰ ਹੈ। ਹਾਂ
ਵਧੀਆ ਕੋਈ ਸਬਜ਼ੀ ਸੁਬਜੀ ਮੰਗਾ ਲੈਂਦੀ ਕਾਲੇ ਤੋਂ
ਕੋਈ ਨਹੀਂ ਕੋਈ ਨੀ।
ਕੋਈ ਨਹੀਂ
ਕੋਈ ਮਟਰ ਪਨੀਰ ਮੰਗਾ ਲਈ ਤੇਰੀ ਮਾਮੀ ਵਾਸਤੇ ਨਹੀਂ ਇਹ ਤਾਂ ਤੈਨੂੰ ਪਤਾ ਹੀ ਆ, ਆਪ ਹੀ ਸੂਮਣੀ ਐ ਇਹ ਤਾਂ ਆਪ ਹੀ ਨਹੀਂ ਚੱਜ ਦੀ ਦਾਲ ਧਰਦੀ ਮਾਂ।
ਨਹੀਂ ਮੈਂ ਨਹੀਂ ਖਾਂਦੀ ਉਹ ਤਾਂ
ਆ ਬੈਠਾ ਸਾਡਾ ਭਾਈ ਓਏ ਕਿਵੇਂ ਆ ਓਏ ਆ ਕੀ ਕਰੀ ਜਾਂਦਾ ਯਾਰ ਕਮਲਾ ਹੀ ਹੈ ਇਹ ਹੈ ਆ ਜਾ ਹੋਰ ਠੀਕ ਹੈ ਤੇ ਕੋਈ ਨਾ ਤੇਰਾ ਹੀ ਆ ਤੇਰਾ ਹੀ ਆ, ਤੇਰਾ ਹੀ ਆ ਉਹ ਤੇਰਾ ਹੀ ਆ ਕਮਲਿਆ ਤੇਰਾ ਹੀ ਆ ਲੈ।
ਮੈਂ ਭਾਈ
ਕਿੰਨੇ ਵਾਰੀ ਮਾਮੀ ਆ ਗਈ ਮਾਮੀ ਸਤਿ ਸ਼੍ਰੀ ਅਕਾਲ ਹੋਰ ਠੀਕ ਠਾਕ ਬਹੁਤ ਵਧੀਆ ਤੁਸੀਂ ਦੱਸੋ ਠੀਕ ਹੋ ਬਹੁਤ ਵਧੀਆ
ਸਤਿ ਸ੍ਰੀ ਅਕਾਲ ਕਾਲੇ ਕਿਵੇਂ ਹਾਂ ਜਾਂਦਾ ਵਸਦਾ ਰਹਿ ਭਾਈ ਆਏ ਹਾਏ
ਹੋਰ ਠੀਕ ਆ
ਮੈਂ ਤਾਂ ਠੀਕ ਆ ਭਾਈ ਲੱਗਦਾ ਤੁਹਾਡੇ ਘਰ ਦਾ ਹਾਲਾਤ ਨਹੀਂ ਠੀਕ ਹੈ ਜੀ।
ਹਾਂ ਹਾਂ ਕੀ ਗੱਲ ਹੋ ਗਈ?
ਵੇ ਇਹਨੂੰ ਨਾ ਤਾਂ ਤੁਸੀਂ ਕੋਈ ਚੱਜ ਦੀ ਦਵਾਈ ਦਵਾਈ ਆ ਪਤਾ ਨਹੀਂ ਲੱਗਦੀ ਨਹੀਂ ਕਰਮਾਂ ਦੀ। ਮੈਂ ਤਾਂ ਤੈਨੂੰ ਕਾਲੇ ਐ ਕਹਿੰਦੀ ਆ ਵੀ ਕਿਸੇ ਪਾਸੇ ਛੱਡਿਆ ਇਹਨੂੰ ਕੋਈ ਆਸ਼ਰਮ 'ਚ ਛੱਡਿਆ। ਆ ਬਥੇਰੇ ਹੈਗੇ ਆ ਸਾਂਭਣ ਵਾਲੇ।
ਅਸਲ ਪਤਾ ਕੀ ਹੈ ਹੂੰ। ਹਾਂ ਹਾਂ, ਇਹ ਤੇ ਇਹ ਤੇਰਾ ਹੀ ਹੈ ਤੇਰਾ ਤੇਰਾ।
ਆਹੋ ਤੇਰਾ ਹੀ ਹੈ ਹਾਂ ਤੇਰਾ ਹੀ ਹੈ
ਇਹਨੂੰ ਲਿਆ ਕੇ ਦਿੱਤਾ ਸੀਗਾ। ਅਸਲ ਵਿੱਚ ਗੱਲ ਪਤਾ ਕੀ ਹੈ ਮੰਮੀ? ਇਹ ਨਾ ਮੈਂ ਵੀ ਹੁਣ ਤੁਹਾਡੀ ਗੱਲ ਦੀ ਰਾਏ ਮੰਨਦਾ ਗਾ ਠੀਕ ਆ? ਚੀਜ਼ ਇਹ ਹੈ ਵੀ ਜਦੋਂ ਮਾਂ ਇਹਦੇ ਬਿਨਾਂ ਸਾਰਦੀ ਨਹੀਂ ਕਹਿੰਦੇ ਹੁੰਦੇ ਆ ਨਾ ਕਮਲੇ ਦੀਆਂ ਰਮਜਾਂ ਕਮਲੇ ਦੀ ਮਾਂ ਹੀ ਜਾਣਦੀ ਹੁੰਦੀ ਹੈ ਨਾ।
ਆਹੋ। ਹਾਂ।
ਤੇ ਉਹਦਾ ਤਾਂ ਦਿਲ ਦਿਲ ਨਹੀਂ ਲੱਗਦਾ ਇਹਦੇ ਬਿਨਾਂ। ਮੇਰੇ ਬਾਰੇ ਪੁੱਛੇ ਨਾ ਪੁੱਛੇ ਜੇ ਨਾ ਲੱਭੇ ਨਾ ਘਰੇ ਤੇ ਫਿਰ ਐ ਪਿੰਡ ਦੀਆਂ ਗਲੀਆਂ ਪੂਰੀਆਂ ਗਾਹ ਦਿੰਦੀ ਲੈ।
ਵੇ ਰੱਖ ਦੇ ਇਹਨੂੰ ਹੂੰ।
ਹੈ?
ਦੱਸ।
ਹਾਂ ਇਹ ਚੀਜ਼ ਆ ਨੁਕਸਾਨ ਨਹੀਂ ਕਿਸੇ ਨੂੰ ਕਰਦਾ ਆਵੇ ਹਾਂ ਬਸ ਐਂ ਹੀ ਕਰੀ ਜਾਂਦਾ ਵਿਚਾਰਾ।
ਚਲ ਮੈਂ ਤਾਂ ਤੈਨੂੰ ਐ ਸਮਝਾਉਂਦੀ ਸੀਗੀ ਪੁੱਤ ਆ ਕੱਲ ਨੂੰ ਦੇਖ ਕੇ ਨਾ ਤੁਹਾਡੇ ਜਵਾਕ ਵੀ ਇਹਦੇ ਵਾਂਗੂ ਨਾ ਹੋ ਜਾਣ ਮੈਨੂੰ ਤਾਂ ਡਰ ਲੱਗਦਾ ਹੈਗਾ।
ਹੂੰ ਹੂੰ ਹਾਂ ਹਾਂ ਤੇਰਾ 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 ਯਾਰ, ਤੇਰਾ ਹੂੰ।
ਗੱਲ ਕਿਹੜਾ ਕਰ ਦਿੰਦਾ ਗਾ ਇਹ
ਗੱਲ ਨਹੀਂ ਕਰਨ ਦਿੰਦਾ ਯਾਰ ਚੱਲ ਹੋਰ ਮੰਮੀ ਠੀਕ ਹੈ ਮਾਮੇ ਵਰਗੇ ਠੀਕ ਸੀ ਹਾਂ ਹਾਂ ਹਾਂ
ਤੇਰੀ ਠੀਕ ਹੈ ਬਿੱਲਿਆ ਠੀਕ ਹੈ ਹਾਂ ਸਾਰੇ ਠੀਕ ਹੈਗੇ। ਇੱਕ ਤਾਂ ਇਹ ਬੇਇੱਜ਼ਤੀ ਕਰਾਉਂਦਾ।
ਹੂੰ
ਆਉਣ ਸਾਰੀ ਲਿਫਾਫਾ ਕਦੇ ਬੈਗ ਚੱਕ ਕਦੇ ਪਾੜਦਾ ਚੀਜ਼ਾਂ ਹੀ ਆ। ਆਏ ਨਾ ਬਸ ਉਹ ਹੈ ਤੇ ਸਿਮਰ ਨੂੰ ਵੀ ਤਾਂ ਔਖਾ ਹੀ ਹੈਗਾ।
ਹੂੰ ਹੂੰ ਨਹੀਂ ਕਰਦਾ ਤਾਂ ਹੋਊਗਾ। ਚਲੋ ਹੁਣ ਪਤਾ ਕੀ ਆ ਮੈਂ ਜੇ ਕਹਿਣਾ ਨਾ ਤੇ ਮਾਂ ਮੇਰੇ ਹੀ ਗੱਲ ਪੈਂਦੀ ਹੈ। ਹੈਂ ਇਹ ਚੀਜ਼ਾਂ।
ਆਹੋ ਉਹ ਤਾਂ ਖੈਰ ਠੀਕ ਹੈ ਤੇਰੀ ਗੱਲ।
ਹਾਂ ਆ ਆ ਗਈ ਮਾਂ।
ਹਾਂ।
ਮੇਰਾ ਮਾਂ ਨੂੰ ਕਹਿ
ਹੋਰ ਕੀ ਆਦੀ ਸੀ ਸੁਖਪਾਲ?
ਕੁਛ ਨੀ ਕੁਛ ਨੀ ਬਸ ਮੈਂ ਤਾਂ ਇਹਨੂੰ ਆਖਿਆ ਸੀਗਾ ਵੀ ਕਾਲੇ ਨੂੰ ਐ ਕਹਿੰਦੀ ਸੀਗੀ ਕੋਈ ਨਾ ਚੰਗੇ ਹਸਪਤਾਲ 'ਚ ਦਿਖਾ ਦਿਓ ਵੀ ਐ ਠੀਕ ਨਹੀਂ ਆਉਂਦੀ ਗੱਲ।
ਹਾਂ। ਨਾ ਇਹ ਕਿ ਮੈਂ ਕਹਿੰਦੀ ਸੀ ਪਾਗਲਖਾਨੇ ਚ ਪਾਗਲਖਾਨੇ ਚ।
ਨਾ ਨਾ ਤੈਨੂੰ ਉਹੀ ਮਹਾ ਵੀ ਨਾ ਪਾਗਲ ਜ਼ਿਆਦੇ ਹੋਈ ਜਾਂਦਾ ਦਿਨੋਂ ਦਿਨ ਇਹਨੂੰ ਕਿਸੇ ਚੰਗੇ ਹਸਪਤਾਲ 'ਚ ਦਿਖਾ ਦਿਓ ਕਾਲੇ ਨੂੰ ਐ ਕਹਿੰਦੀ ਸੀ ਮੈਂ ਤਾਂ।
ਇਹ ਤਾਂ ਨਾ ਮੇਰਾ ਦਿਲ ਦਾ ਟੁਕੜਾ ਹੈ ਇਹਦੇ ਬਿਨਾਂ ਤਾਂ ਮੇਰਾ ਇੱਕ ਮਿੰਟ ਨਹੀਂ ਸਰਦਾ। ਮੈਂ ਕਹਿੰਦੇ ਹੁੰਦੇ ਕਿ ਕਮਲੇ ਗੂੰਗੇ ਦੀਆਂ ਮਾਂ ਗੂ- ਉਹ ਗੂੰਗੇ ਦੀ ਮਾਂ ਹੀ ਰਮਜਾ ਜਾਣੇ।
ਆਹੋ ਜਾਣਦੀ ਆ ਮੈਂ ਤੇਰੀ ਗੱਲ।
ਹੈਂ? ਇਹਦੀਆਂ ਰਮਜਾਂ ਮੈਂ ਜਾਣਦੀ ਆ ਜਿਹਦੇ ਇਹ ਰੋਟੀ ਮੰਗਦਾ ਹੈ, ਜਾਂ ਇਹ ਨਹਾਉਣ ਨੂੰ ਪਾਣੀ ਮੰਗਦਾ ਹੈ, ਜਾਂ ਇਹ ਪਾਣੀ ਮੰਗਦਾ ਊਂ ਪੀਣ ਵਾਸਤੇ। ਤੈਨੂੰ ਪਤਾ ਸਾਰਾ ਦਿਨ ਮੈਂ ਤਾਂ ਇਹਦੇ ਉੱਤੇ ਫਿਰਦੀ ਰਹਿੰਦੀ ਹਾਂ ਸੋ ਆਪਣਾ ਸੁਖਪਾਲ।
ਉਹ ਤਾਂ ਠੀਕ ਹੈ ਭੈਣੇ
ਇਹਨੂੰ ਇਹਨੂੰ
ਹਾਂ।
ਗੱਲ ਇਹ ਹੈ ਨਾ
ਇਹਨੂੰ ਮਾਮੀ ਫਿਕਰ ਆ ਨਾ ਚੱਕਰ ਇਹ ਆ ਨਾ ਹੁਣ ਇਹ ਇਹਨੂੰ ਸਮਝਦੀ ਆ ਗੱਲਾਂ ਇਹ ਦਿਲ ਨਹੀਂ ਲਾਉਂਦੀ ਤਾਂ ਹੀ ਤਾਂ ਮੈਂ ਕਿਹਾ ਕਿ ਹਟਿਆ।
ਹਾਂ। ਕਾਲਾ ਤਾਂ ਆਖ ਦਿੰਦਾ ਜੇ ਨਾ ਬਿੰਦਕ ਦਿਸੇ ਮਾਂ ਨਿੱਕਾ ਕਿੱਥੇ ਆ?
ਹੂੰ ਇਹ ਚੀਜ਼ਾਂ
ਹਾਂ ਹੁੰਦਾ ਹੀ ਹੈ ਕਰ ਭਾਈ ਹੈਗਾ ਨਾਲ ਜੰਮਿਆ।
ਹਾਂ ਫੇਰ ਵੀ ਬਰੋਬਰ ਦਾ ਭਾਈ ਹੈ ਕੀ ਹੋ ਗਿਆ ਕੁਛ ਨਹੀਂ ਕਹਿੰਦਾ ਕਿਸੇ ਨੂੰ ਗਾਲ ਨਹੀਂ ਦਿੰਦਾ।
ਨਾਲ ਜੰਮਿਆਗਾ
ਹੂੰ
ਉਹ ਤਾਂ ਖੈਰ ਠੀਕ ਹੈ ਨਾ।
ਕਿਸੇ ਦੇ ਮਾਰਦਾ ਨਹੀਂ ਬਾਹਰ ਨਹੀਂ ਜਾਂਦਾ।
ਕਰਮਾਂ ਦਾ ਕਰਮਾਂ ਦਾ ਫਲ ਮਿਲਿਆ ਹੋਇਆ ਵਿਚਾਰੇ ਨੂੰ।
ਹਾਂ ਆਦੇ ਕਰਮਾਂ ਦੀਆਂ ਗੱਲਾਂ ਹੈ ਭੈਣੇ
ਜੇ ਗਿਆ ਮਨੁੱਖੀ ਜੋ ਚੋਲੇ 'ਚ ਆ ਤਾਂ ਗਿਆ ਲੇਕਿਨ ਕਰਮ ਕਈ ਵਾਰ ਪੁਰਾਣੇ ਕਰਮ ਕੀਤੇ ਹੁੰਦੇ ਆ ਨਾ ਬੰਦੇ ਦੇ
ਹਾਂ।
ਸੱਚੀ ਗੱਲ ਹੈ।
ਉਹ ਸਜ਼ਾ ਮਿਲ ਜਾਂਦੀ ਹੈ। ਉਹ ਬੰਦੇ ਮਿਲਦੇ ਉਸੇ ਨੂੰ ਜਿਹੜੇ ਨੇ ਮਾੜਾ ਕਰਮ ਕੀਤਾ ਹੋਵੇ
ਕਿਸਮਤ ਮੇਰੀ ਮਾੜੀ ਹੈ ਕਹਿੰਦੇ ਹੁੰਦੇ ਕਮਲਾ ਨਾ ਮਰੇ ਕਮਲੇ ਦੀ ਮਾਂ ਮਰ ਜੇ ਹੈ ਇਹ ਤਾਂ ਮੈਂ ਮਰ ਜਾ ਇਹਦੇ ਨਾਲ ਤਾਂ ਮੇਰਾ ਖਹਿੜਾ ਛੁੱਟ ਜੇ।
ਨਹੀਂ ਚੱਲ ਕੋਈ ਨਾ ਭੈਣੇ, ਕੋਈ ਨਾ ਆਈ ਨਹੀਂ ਕਹਿੰਦੇ ਹੁੰਦੇ ਗੇ। ਉਹ ਮੈਂ ਤਾਂ ਤੁਹਾਨੂੰ ਆਈ ਰਾਏ ਦਿੰਦੀ ਸੀ ਭਾਈ ਆ ਚੰਡੀਗੜ੍ਹ ਪਟਿਆਲੇ ਚੰਗੇ ਚੰਗੇ ਡਾਕਟਰ ਬੈਠੇ ਨੇ ਉੱਥੇ ਦਿਖਾਓ ਇਹਨੂੰ ਹੈ ਬਰਾਬਰ ਦਾ ਜੇ ਹੱਕਦਾਰ ਹੈ ਇਹ ਸਹੀ ਹੋ ਜੇ ਇਹਨੂੰ ਪਤਾ ਲੱਗ ਜੇ ਵੀ ਕੋਈ ਆਇਆ ਆਪਦਾ ਭੈਣ ਭਾਈ ਕਿਵੇਂ ਬੈਠਣਾ ਖੜਨਾ। ਮੈਂ ਤਾਂ ਤੁਹਾਨੂੰ ਉਹ ਗੱਲ ਕਹਿੰਦੀ ਸੀ ਚੱਲ ਭੈਣ ਜੀ ਗੁੱਸਾ ਨਾ ਕਰੀ ਮੇਰਾ।
ਨਾ ਜਾਗ ਤੇਰਾ ਤਾਂ ਕਾਹਦਾ ਗੁੱਸਾ ਹੈ ਭਾਈ ਆਦੀ ਕਿਸਮਤ ਦੀਆਂ ਲੜਾਈਆਂ ਲੜਦਾ ਹੈ ਹੈਂ। ਚੱਲ ਤੂੰ ਦੱਸ ਵੀ ਕੋਈ ਰੋਟੀ ਪਾਣੀ ਖਾ ਲਈ?
ਹਾਂ। ਆਹ ਕਹਿੰਦੀ ਸੀ ਸਿਮਰਾ ਮੈਂ ਇਹਨੂੰ ਰੋਟੀ ਗਈ ਸੀ ਮੈਂ ਕਿਹਾ ਰੋਟੀ ਖਾ ਲੂਗੀ ਬਸ ਉਸੇ ਹਾਂ
ਅੱਛਾ ਚੱਲ ਕਾਲੇ ਜਾ ਸਿਮਰਨ ਨੂੰ ਬੋਲ ਮਾਰ ਪੁੱਤ ਹੋਰ
ਮੈਂ ਜਾਂਦਾ ਗਾ ਠੀਕ ਹੈ ਨਾਲ ਤਾਂ ਮੈਂ ਕੰਮ ਜਾ ਕੇ ਆਉਣਾ ਠੀਕ ਹੈ ਮਾਮੀ ਰੋਟੀ ਪਾਣੀ ਖਾਓ ਠੀਕ ਹੈ। ਮੈਂ ਚੱਲਦਾ।
ਹਾਂ ਹਾਂ ਕੋਈ ਨਾ ਪੁੱਤ
ਇਹਦਾ ਆਪ ਵਿਚਾਰੇ ਨੂੰ ਸੋਚ ਰਹਿੰਦੀ ਹੈਗੀ ਸਾਰਾ ਦਿਨ ਹਾਂ ਤੇ ਕਾਲਾ ਤਾਂ ਇਹਦੇ ਬਿਨਾਂ ਬਿੰਦ ਨਹੀਂ ਸਾਰਦਾ।
ਆਏ ਤਾਂ ਕਾਲਾ ਤਾਂ ਬਥੇਰਾ ਸਿਆਣਾ ਹੈਗਾ ਹੁਣ ਆਏ ਕਿਹੜਾ ਪਤਾ ਹੀ ਹੈ ਇਹਨੂੰ ਸਾਰੀ ਕਬੀਲਦਾਰੀ ਦਾ।
ਤੇ ਉਹ ਸਿਮਰਨ ਤਾਂ ਲੱਗ ਜਾਂਦੀ ਹੈ ਕੋਟ ਤੁੰਮੇ ਤੋੜਨ ਕਿੱਥੋਂ ਰੋਡਾ ਲਾਤਾ ਮੈਨੂੰ ਇਹ ਕਿੱਥੋਂ ਕਮਰਾ ਧਰਿਆ ਪਿਆ ਸੀ ਮੇਰੇ ਕਰਮਾਂ 'ਚ। ਮੈਂ ਕਿਹਾ ਤੇਰੇ ਕਰਮਾਂ 'ਚ ਕਾਹਦਾ ਸੀ ਵੀਰ ਜਦੋਂ ਹਜੇ ਮਾਂ ਬੈਠੀ ਹੈ ਸਾਹਮਣੇ ਵਾਲੀ ਜੇ ਮਾਂ ਮਰ ਗਈ ਉਹ ਤਾਂ ਦੇਖੀ ਜਾਊਗੀ।
ਮੇਰੀ ਗੱਲ ਸੁਣ ਸੁਣ ਲੈ ਬਹੂ ਵੀ ਐ ਤਾਂ ਫਿਰ ਉਹ ਵੀ ਕਣਤਾਉਂਦੀ ਹੈ ਨਾ ਇਹਦੇ ਤੋਂ ਕਣਕ ਮੰਗਦੀ ਹੈਗੀ ਵੀ ਤੂੰ ਆਪ ਹੀ ਸਿਆਣੀ ਆ ਹੁਣ ਤੈਨੂੰ ਪਤਾ ਹੈਗਾ ਸਰੀਰ ਨੂੰ ਕੌਣ ਸਾਂਭੇ ਤੂੰ ਤਾਂ ਸਾਂਭੀ ਜਾਂਦੀ ਹੈਗੀ ਹੁਣ ਕਹਿੰਦੇ ਹੁੰਦੇ ਆ ਸਰੀਰ ਦਾ ਕੀ ਪਤਾ ਕਦੋਂ ਕੀ ਹੋ ਜੇ ਫਿਰ ਮੈਂ ਤਾਂ ਐ ਕਹਿੰਦੀ ਵੀ ਉਹਨਾਂ ਨੂੰ ਔਖਾ ਨਾ ਹੋ ਜੇ।
ਹਾਂ। ਆਹੋ। ਹਾਂ। ਹਾਂ ਹੋਰ।
ਆ ਕਹਿੰਦੀ ਆ, ਨੱਕ ਬਗਲੀ ਤਾਂ ਕੱਢਦੀ ਆ ਉਹ।
ਕਰਦੀ ਹੈ ਮੈਨੂੰ ਪਤਾ ਹੀ ਹੈ ਤੇਰੇ ਹੁੰਦੇ ਕੀ ਹੈ ਮੈਨੂੰ ਆਪ ਨੂੰ ਪਤਾ ਹੈ ਗੱਲ ਕਰ ਜਿਹੜੀ ਇਹਦੀ ਜ਼ਮੀਨ ਆ ਹੁਣ ਪੰਜ ਕਿੱਲੇ ਉਹ ਤਾਂ ਇਹਨਾਂ ਨੂੰ ਮਿਲਣਗੇ ਉਹ ਕਿਹੜਾ ਇਹ ਨਾਲ ਲੈ ਜੂਗਾ ਸੁਖਪਾਲ।
ਹਾਂ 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 ਗੱਲ ਤਾਂ ਬੀਬੀ ਤੇਰੀ ਠੀਕ ਹੈ
ਹੈ? ਤੇ ਐਂ ਤਾਂ ਦੇਖਣ ਵੀ ਸਾਨੂੰ ਜ਼ਮੀਨ ਦਾ ਹਿੱਸਾ ਵੀ ਮਿਲੂ ਇਹਦਾ ਜਿਹਦਾ ਚੱਲ ਮੋਟਾ ਦਿਮਾਗ ਹੈ।
ਚੱਲ ਕੋਈ ਨਹੀਂ ਕੋਈ ਨੀ।
ਇੱਕ ਤਾਂ ਬਰੋਬਰ ਦਾ ਸ਼ਰੀਕ ਬਣ ਕੇ ਬੈਠਾ ਹੁੰਦਾ ਪੰਜ ਕਿੱਲੇ ਵੰਡਾਏ ਹੁੰਦੇ। ਐਂ ਵੇਖੀ ਸਮਝ ਅਹ, ਸੇਵਾ ਕਰ ਲੈ ਦੀ।
ਹਾਂ ਹੁਣ ਦੇਖ ਲੈ
ਚੱਲ ਚੰਗਾ ਵੇ ਸੁਖਪਾਲ ਮੈਂ ਤੈਨੂੰ ਕਹਿੰਦੀ ਉਹਨੂੰ ਭੇਜੂ ਸਿਮਰ ਨੂੰ ਵੀ ਰੋਟੀ ਪਾਣੀ ਫੜਾ ਭਾਈ ਤੇਰੀ ਮਾਮੀ ਕਦੋਂ ਦੀ ਆਈ ਹੈ।
ਹਾਂ ਹਾਂ ਕੋਈ ਨਾ ਕਹਿੰਦੀ। ਹਾਏ ਹਾਏ ਜਦੀ ਗੁੱਸਾ ਕਰਦੀ ਹੈ। ਭਲਾ ਪੁੱਛਣਾ ਹੋਵੇ ਉਹ ਹੁਣ ਸਾਰੀ ਉਮਰ ਹੀ ਇਹਦਾ ਸੇਵਾ ਕਰਦੀ ਰਹੂ। ਇੱਕ ਨੂੰ ਤਾਂ ਵਿਆਹੀ ਆ ਦੂਜਾ ਵਾਧੂ ਦਾ ਰੋਡਾ ਲੱਗਿਆ। ਨਾਲੇ ਚੱਜ ਦਾ ਹੋਵੇ ਫੇਰ ਵੀ ਗੱਲ ਹੈਗੀ। ਬੈਠਾ ਨਾ ਕਦੇ ਕਿਵੇਂ ਕੁਛ ਪਾੜੀ ਜਾਊ ਵੀ ਤੂੰ ਨਿਆਣਾ ਹੈ ਗੁੱਡੇ ਚੱਕੀ ਬੈਠਾ ਹੈਗਾ। ਹੂੰ। ਚੰਗੀ ਰਾਏ ਦੇਣੀ ਵੀ ਅੱਜ ਕੱਲ੍ਹ ਤਾਂ ਮਾੜੀ ਹੈਗੀ।